ਇੱਕ ਕਰ ਦੇਣ ਤੇਬ ਦ੍ਰਿਸ਼ਟੀ ਮਿਲ ਜਾਂਦੀ ਹੈ ਅਗਲਾ ਬਚਨ ਕੀਤਾ ਕਹਿੰਦੇ ਕੀਰਤਨ ਸੁਣਦੇ ਜੇ ਸ਼ਬਦ ਦਾ ਰਸ ਮਾਣੀਏ ਕੀਰਤਨ ਸੁਣਦੇ ਆ ਜਿਹੜਾ ਸਾਡਾ ਮਨੋ ਹੈ ਜਿਹੜੀ ਅੰਦਰ ਜੂੜਾ ਹੈ ਇਹ ਅਗਰ ਸ਼ਬਦ ਦਾ ਰਸ ਮਾਣੇ ਤੇ ਮਹਾਰਾਜ ਕਹਿੰਦੇ ਗੁਰੂ ਹਰਿ ਸਾਹਿਬ ਕੀਰਤਨ ਐਡੀ ਵੱਡੀ ਦਾਤ ਹੈ ਕੀਰਤਨ ਸੁਣਦਿਆਂ ਜੇ ਇਹ ਜਿਉੜਾ ਸ਼ਬਦ ਦਾ ਰਸ ਮਾਣੇ ਅੰਦਰ ਪ੍ਰਕਾਸ਼ ਪੈਦਾ ਹੋ ਜਾਂਦਾ ਆਖੋ ਸਤਿਨਾਮ ਵਾਹਿਗੁਰੂ ਅੰਦਰ ਪ੍ਰਕਾਸ਼ ਹੋ ਜਾਂਦਾ ਅਗਲਾ ਬਚਨ ਕੀਤਾ ਕੀਰਤਨ ਸੰਗਤ ਵਿੱਚ ਜਾਏ ਕੇ ਸੁਣੀਏ ਤੇ ਗਾਵੀਏ ਇਹਦਾ ਆਨੰਦ ਹੀ ਹੋ ਰਿਹਾ ਆਖੋ ਸਤਨਹਾਂ ਕੀਰਤਨ ਸੰਗਤ ਵਿੱਚ ਜਾਏ ਕੇ ਗਾਵੀਏ ਸੁਣੀਏ ਇਹਦਾ ਆਨੰਦ ਹੀ ਹੋਦਾ ਅਖੀਰ ਨਾਲ ਵਜਨ ਕੀਤਾ ਗੁਰੂ ਹਰਿ ਸਾਹਿਬ ਜੀ ਨੇ ਕੀਰਤਨ ਸੁਣ ਪਿਆ ਇਹ ਵੀ ਮੈਨੂੰ ਬੜਾ ਵਜਾ ਜੀ ਬੱਜਿਆ ਤੇ ਚਿਤ ਕਰੇ ਤੇ ਸੁਣਨ ਤੋਂ ਬਾਅਦ ਜਕਾਰਾ ਬਲਾਇਓਗਾ ਜੀ 6 ਵਜੇ ਬੱਜੇਗਾ ਗੁਰੂ ਹਰਿ ਸਬ ਕਹਿੰਦੇ ਕੀਰਤਨ ਸੁਣਦੇ ਜਿਹੜਾ ਜਗਿਆਸੂ ਆਤਮ ਰਸ ਵਿੱਚ ਪਹੁੰਚ ਜਾਂਦਾ ਇਹ ਤਾਂ ਸੁਣ ਉਹਨੂੰ ਕੋਈ ਪਤਾ ਨਹੀਂ ਕੌਣ ਆ ਰਿਹਾ ਕੌਣ ਜਾ ਰਿਹਾ ਕੀਰਤਨ ਸੁਣਦੇ ਆ ਜਿਹੜਾ ਜਗਿਆਸੂ ਆਤਮ ਰਸ ਵਿੱਚ ਪਹੁੰਚ ਜਾਂਦਾ ਉਹਨੂੰ ਜ਼ਿੰਦਗੀ ਵਿੱਚ ਕਦੀ ਮਾਇਆ ਦਾ ਸੇਕ ਨਹੀਂ ਲੱਗਦਾ ਹਾਏ ਹਾਏ ਹਾ ਹਰਿ ਸ੍ਰੀਆ ਕਾਉਲ ਬੜੀ ਵੱਡੀ ਗੱਲ ਜੇ ਜਲਦਾ ਪਿਆ ਜਗਤ ਮਾਇਆ ਦੀ ਅੱਗ ਵਿੱਚ ਆਖੋ ਸਤ ਪਰ ਜਿਹੜਾ ਕੀਰਤਨ ਸੁਣਦਿਆਂ ਆਤਮ ਰਸ ਵਿੱਚ ਚਲਾ ਗਿਆ ਉਹਨੂੰ ਮਾਇਆ ਦਾ ਸੇਗ ਨਹੀਂ ਲੱਗਦਾ ਬਹੁਤ ਵੱਡੀ ਮੇਰਾ ਮਨ ਹੁੰਦਾ ਬੱਚਾ ਵੀ ਸਮਝੇ ਕਥਾ ਕੀ ਹੋਈ ਆ ਆਮ ਜਗ੍ਹਾ ਸੁਣ ਲਈ ਵੀ ਕੀ ਗੁਰਗਵਾਲ ਸਿੰਘ ਕੀ ਕਹਤ ਹੈ ਵੀ ਜਿਹੜਾ ਕੀਰਤਨ ਸੁਣਦੇ ਆਦੋਂ ਰਾਸੇ ਪਹੁੰਚ ਜਾਵੇ ਉਹਨੂੰ ਮਾਇਆ ਦਾ ਸੇਕ ਨਹੀਂ ਲੱਗਦਾ ਜਿੰਨਾ ਪਤਾ ਲਗਾ ਹੋਵੇ ਨਾ ਇੱਕ ਮਾਂ ਆਪਣੇ ਪੁੱਤਰ ਤੋਂ ਤੰਗ ਬੜੀ ਸੀ ਆਖੋ ਸਾਤਨ ਤੰਗ ਬੜੀ ਉਹਨੂੰ ਹੋ ਗਈ ਕੈਂਸਲ ਦਨੀਆਂ ਵੀ ਕੀਮੋਗੋ ਮੋ ਲੱਗਣੀ ਐ ਬਸ ਉਹ ਡਾਕਟਰਾਂ ਦੇ ਵੀ ਹੱਥ ਖੜੇ ਆ ਵੀ 2 ਦਿਨ ਦੀਆਂ 3 ਦਿਨਾਂ ਦੇ ਆ 4 ਉਹਦੀ ਬੇਟੀ ਸੀ ਅਮਰੀਕਾ ਉਹਨੇ ਬੁਲਾ ਲਿਆ ਸੀ ਉਹਨੂੰ ਹੁਣ ਉਹਨੂੰ ਹੀ ਪਤਾ ਸੀ ਵੀ ਬਜ਼ੁਰਗ ਮਾਤਾ ਨੂੰ ਵੀ ਜਾਣਾ 2-3 ਦਿਨਾਂ ਦੀ ਮਹਿਮਾਨ ਆਪਣੀ ਬੇਟੀ ਨੂੰ ਕਹਿੰਦੀ ਵੀ ਮੁੰਡੇ ਦਾ ਤੋਹੀਆਂ ਜਿੰਨੀ ਗੁਲਾਬਕੀਲ ਨੂੰ ਮਸੀਕੇ ਨੂੰ ਸਾਰੀ ਲਿਖਤ ਕਰ ਦੇ ਮਕਾਨ ਜੋ ਨਗਦ ਜੋ ਗਹਿਣਾ ਮੈਂ ਤੇਰੇ ਨਾਂ ਕਰਨਾ ਗੱਲ ਸੁਣਿਆ ਧਿਆਨ ਨਾਲ ਬੱਚਾ ਨੂੰ ਪਤਾ ਲੱਗੇ ਵੀ ਮਾਇਆ ਦਾ ਸੇਕ ਤੋਂ ਪਰੇ ਕੀ ਹੁੰਦਾ ਉਹ ਧੀ ਨੇ ਮਾਂ ਦੇ ਪੈਰ ਫੜ ਲਏ ਤੇਰ ਮਾਲ ਮਾਵੇ ਮਾਤਾ ਭਾਵੇਂ ਤੂੰ ਮੇਰੇ ਵੀਰੇ ਤੋਂ ਦੁਖੀ ਐ ਆਪਣੇ ਪੁੱਤਰ ਤੋਂ ਭਾਵੇਂ ਉਹਨੇ ਨਹੀਂ ਪਰ ਮੇਰੀ ਬੇਨਤੀ ਐ ਇਹ ਜਨਾ ਕਰਕੇ ਮੈਨੂੰ ਸਾਰਾ ਕੁਝ ਦੇ ਨਹੀਂ ਭਾਵੇਂ ਉਹ ਤੇਰੀ ਨਹੀਂ ਸੇਵਾ ਕਰ ਸਕਿਆ ਭਾਵੇਂ ਤੇਰੇ ਲਈ ਪ੍ਰੋਬਲਮਾਂ ਪੈਦਾ ਕੀਤੀਆਂ ਮੈਂ ਬੇਕਾਂਗੀ ਮੈਨੂੰ ਅਮਰੀਕਾ 'ਚ ਬੈਠੇ ਸਭ ਕੁਝ ਮਿਲਿਆ ਵੀ ਮੇਰਾ ਹਿੱਸਾ ਵੀ ਉਹਦੇ ਨਾਂ ਕਰ ਜੇ ਤੇਰਾ ਬਿਲਕੁਲ ਨਹੀਂ ਮੰਨ ਤੇ ਕਮ ਸੇ ਕਮ ਅੱਧਾ ਸਾਰਾ ਕੁਝ ਉਹਦੇ ਨਾਂ ਕਰ ਅੱਧਾ ਮੇਰੇ ਨਾਂ ਕਰ ਮੈਨੂੰ ਸਾਰਾ ਨਹੀਂ ਚਾਹੀਦਾ ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ ਜੇ ਇਹੋ ਜੀ ਕਹਿੰਦੇ ਵੀ ਜਿਹੜਾ ਕੀਰਤਨ ਸੁਣਦੇ ਆਤਮ ਰਾਸੇ ਪਹੁੰਚ ਜਾਂਦਾ ਨਾ ਉਹ ਫਿਰ ਮਾਇਆ ਦੇ ਸੇਕ ਤੋਂ ਬਾਝਾ ਇਹ ਗੱਲ ਮੈਂ ਨਿਗੀ ਜੀ ਤੁਹਾਨੂੰ ਸੁਲਿਅਤ ਸੁਣਾਈ ਕਿਸ ਵਾਸਤੇ ਉਹ ਬੱਚੀ ਆਤਮ ਰਾਸ ਤੇ ਨਾ ਪਹੁੰਚੀ ਹੋਵੇ ਉਹ ਸਾਰਾ ਗੱਲ ਹੀ ਉਲਟੀ ਹੋਵੇ ਹਾਂ ਇਹਨੂੰ ਕੁਝ ਨਹੀਂ ਦੇਣਾ ਸਾਰਾ ਕੁਝ ਮੇਰੇ ਤੋਂ ਕਰੋ ਸੋ ਪਰ ਉਹ ਬੱਚੀ ਆਤਮ ਰਾਸ ਤੇ ਪਹੁੰਚੀ ਹੈ ਕਿ ਮਾਤਾ ਨੇ ਚੱਲ ਜਾਣਾ ਜੇ ਮੈਂ ਭਰਾ ਦਾ ਹਿੱਸਾ ਇੰਜ ਲੈ ਵੀ ਲਾਂਗੀ ਸਾਰੀ ਜ਼ਿੰਦਗੀ ਉਹ ਹਿੱਸਾ ਮੈਨੂੰ ਕਦੀ ਸੁੱਖ ਨਹੀਂ ਭੋਗਣ ਦੇ ਉਹਦੇ ਚ ਹਾ ਹਾ ਲੱਗਦੀ ਜਿਹੜਾ ਮਾਇਆ ਤੋਂ ਸੱਪਿਆ ਪਿਆ ਸੇਕ ਤੋਂ ਉਹਦੇ ਲਈ ਗੱਲ ਹੀ ਕੁਝ ਨਹੀਂ ਹੁੰਦੀ ਦੋ ਭਰਾਵਾਂ ਦੀ ਵੰਡ ਹੋ ਰਹੀ ਹੈ ਅਗਰ ਉਹ ਆਤਮ ਰਸਚ ਪਹੁੰਚਿਆ ਇੱਕ ਭਰਾ ਜੇ 5 ਲੱਖ ਭਰਾ ਨੂੰ ਵੱਧ ਜਾ ਰਹੇਗਾ ਉਲਟਾ ਖੁਸ਼ ਹੋਏਗਾ ਇੱਥੇ ਝਗੜਾ ਨਹੀਂ ਕਰਨਾ ਜਿਸ ਹਾਵਜ ਫਰਕ ਹੈ ਤੇ ਪਿਆ ਰਹਿੰਦੇ ਹੋ ਫਰਕ ਇਹਨੂੰ ਵੱਧ ਜਾਂਦੇ ਜਾਣ ਦਿਓ ਹੁਣ ਇਹ ਚੀਜ਼ ਨੂੰ ਤੁਹਾਡੇ ਚੋ ਉਹੀ ਸਮਝ ਪਾਏਗਾ ਜਿਹੜਾ ਇੱਥੇ ਪਹੁੰਚਿਆ ਹੋਵੇਗਾ ਇਹ ਮਾਇਆ ਮੋਇਆ ਸਭ ਖਡਾਉਣੇ ਜਾਪਦੇ ਨੇ ਉਹ ਦੇਣ ਵਾਲੇ ਨਾਲ ਯਾਰੀ ਪੈ ਜਾਂਦੀ ਆਖੋ ਸਤਨਾਮ ਵਾਹਿਗੁਰੂ ਉਹਦੇ ਨਾਲ ਪੈ ਜਾਂਦੀ ਆ ਜੀ ਕੁਦਰਤੀ ਇਹ ਗੱਲ ਨਿਕਲ ਆਈ ਸ਼ਾਲੋ ਬੰਦਾ ਜੋੜੇ ਪਲੀ ਪਲੀ ਬੰਦਾ ਜੋੜੇ ਖੋਲੋ ਬੰਦਾ ਜੋੜੇ ਰੱਬ ਲੁਟਾਵੇ 쿠ਪਾ 쿠ਪਾ ਸਮਝਿੰਦੇ ਕਰਾਂ ਰਧਰੀ ਰੱਬ ਪੰਜ ਲਾਗੇ ਸਭ ਮੈਨੂੰ ਆ ਜਾ ਫਲਾਣੀ ਗੱਲ ਚ ਮੈਨੂੰ ਆ ਜਾ ਮੈਨੂੰ ਜੋੜੋ ਪਲੀ ਪਲੀ जिद रब आ गया ना थे। थे दो महीने ची लाखो साधना जिना मर्जी इधर आ गया महीने डेढ़ च ए पास लवा देगा तेरे किसे कम ना आए आखो साधना आइए समझ सीखना? ਇਹ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਨੇ ਪੰਜਵਾਂ ਬਚਨ ਸ਼ੁਭਮਲਕੀ ਨੇ ਕੀਰਤਨ ਸੁਣਨ ਦਾ ਅਭਿਆਸ ਪਕਾਓ ਮਨ ਨੂੰ ਇਹਨੂੰ ਖਰਾਕ ਦਿਓ ਇਹਨੂੰ ਵੇਲਿਆਂ ਦਾ ਕੰਮ ਨਾ ਸਮਝੋ ਬਹੁਤ ਮਜਬੂਰੀ ਹੋਵੇ ਸਫਰ ਜੋ ਲਾਈਵ ਲਾ ਲੋ ਇੱਥੇ ਨੇੜੇ ਵਾਲੇ ਇੱਥੇ ਆਓ ਦੂਰ ਵਾਲੇ ਫਿਰ ਲਾਈਵ ਤੇ ਪਰ ਇਹੋ ਜਿਹਾ ਲਾਈਵ 'ਚ ਬੈਠੋ ਇਹ ਹੁਕਮ ਨਾਮੇ ਤੋਂ ਪਹਿਲਾਂ ਚਾਹ ਪੀਣੀ ਨਹੀਂ ਆਖੋ ਸਤਨਾਮ ਨਹੀਂ ਤਾਂ ਘਰ ਗਈ ਇਹ ਹੋ ਜਾਂਦਾ ਲੱਤਾਂ ਇੱਧਰ ਖੋਲੋ ਉੱਧਰ ਖੋਲੋ ਕਦੀ ਇੱਧਰ ਬਹਿ ਜਾਓ ਉੱਧਰ ਬਹਿ ਜਾਓ ਇੱਥੇ ਦੇ ਭੈ ਨਾ ਗੁਰੂ ਦਾ ਆਖੋ ਸਤਨਾਮ ਘਰ ਵਿੱਚ ਲੈ ਵੀ ਥੋੜਾ ਭੈ ਨਿਕਲ ਜਾਂਦਾ ਵਿੱਚ ਪਾਣੀ ਆ ਗਿਆ ਵਿੱਚ ਪੂਜ ਆ ਗਿਆ ਇੱਕ ਘਰਾਂ 'ਚ ਲਾਈ ਦੇਖਣ ਵਾਲੇ ਵੀ ਐਸ ਭਾਵਨਾ ਨਾਲ ਬੈਠੋ ਅਸੀਂ ਵੀ ਯੂਰੀ 'ਚ ਬੈਠੇ ਹੋਏ ਆ ਆਖੋ ਸਤਨਾਮ ਮੇਰੇ ਗੁਰੂ ਹਰਿ ਸਾਹਿਬ ਦਾ ਬਚਨ ਕੀਰਤਨ ਸੁਣਨ ਦਾ ਅਭਿਆਸ ਪਕਾਉਣਾ ਚਾਹੀਦਾ ਹੈ ਜਿਹਦੇ ਵਿੱਚ ਮਹਾਰਾਜ ਨੇ ਖੋਲਿਆ ਬਚਨ ਨੂੰ ਕਹਿੰਦੇ ਜਿਹੜਾ ਕੀਰਤਨ ਸੁਣਦੇ ਸੁਣਦੇ ਆਤਮ ਰਸ ਵਿੱਚ ਪਹੁੰਚ ਜਾਵੇ ਉਹ ਮਾਇਆ ਦੇ ਸੇਕ ਤੋਂ ਵੀ ਵੱਜ ਜਾਂਦਾ ਹੈ ਉਹਨੂੰ ਗਿਆਨ ਹੋ ਜਾਂਦਾ ਹੈ ਮੈਂ ਦੂਜੇ ਢੰਗਾਂ ਨਾਲ ਜਿੰਨਾ ਮਰਜ਼ੀ ਕਮਾ ਲਵਾਂ ਉਹਨੇ ਕੁੱਪਾ ਇੱਕੋ ਦਿਨ ਹੀ ਮੇਰਾ ਕੰਮ ਕਰ ਦੇਣਾ ਇਸ ਕਰਕੇ ਪਹਿਲੇ ਹੀ ਮੈਂ ਇਸ ਸੇਕ ਤੋਂ ਬਚਿਆ ਰਹਾ ਜੇ ਮੇਰੇ ਕਰਕੇ ਕਿਸੇ ਦੂਜੇ ਦਾ ਸਵਰਦ ਹੈ ਤੇ ਸਵਰੇ ਮੈਂ ਕਹਿੰਦਾ ਕੁੜੀ ਦੇ ਚਰਨ ਧੋ ਕੇ ਪੀ ਲਈ ਏ ਉਹ ਅਮਰੀਕਾ ਦੀ ਬੱਚੀ ਦੇ ਚਰਨ ਧੋ ਕੇ ਪੀ ਲਈ ਏ ਉਹਦਾ ਭਰਾ ਕਿੰਨੀ ਅਸੀਸਾਂ ਦਿੰਦਾ ਹੋਇਆ ਤੇ ਮੈਂ ਮਾਂ ਦੀ ਸੇਵਾ ਨਹੀਂ ਕੀਤੀ ਮੈਂ ਮਾਂ ਨਾਲ ਲੜਦਾ ਰਿਹਾ ਮੈਂ ਮਾਂ ਨੂੰ ਬੁਰਾ ਕਰਦਾ ਰਿਹਾ ਮੇਰੀ ਭੈਣ ਨੇ ਅੱਧਾ ਕਾਗਜ਼ ਅਦਾ ਤੇ ਅੱਧਾ ਸੋਨਾ ਅੱਧਾ ਕੈਸ਼ ਤਾਂ ਵੀ ਮੇਰੇ ਹਿੱਸੇ ਦਾ ਮੇਰੇ ਘਰ ਭੇਜਦਾ ਕਿ ਜਕਾਰਾ ਬਲਾਉਗਾ ਅੱਜ ਕੇ ਪਿਆਰ ਦੇ ਨਾਲ ਆ ਮਾਇਆ ਦੇ ਸੇ Order. I'll